ਜੈਕਾਰਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ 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 ਮਾਤਾ ਸਾਹਿਬ ਕੌਰ ਜੀ ਚਰਨਾਂ ਨੂੰ ਪਾਵੇ।
ਅੱਜ ਖਾਲਸੇ ਦਾ ਸਾਜਨਾ ਦਿਵਸ ਹੈ। ਸਾਨੂੰ ਦਸਤਾਰ ਸਜਾ ਕੇ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ।
ਪਹਿਲਾਂ ਕਦੇ ਨਹੀਂ ਸਜਾਇਆ?
ਨਹੀਂ।
ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਜ਼ਿਆਦਾ ਅੱਛਾ। ਅੱਜ ਲੱਗ ਰਿਹਾ ਸੱਚੀ ਵਿਸਾਖੀ ਮਨਾਈ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਸੇ ਮਿਲੇ ਕਿ ਜਿਨ੍ਹਾਂ ਨੇ ਪਹਿਲੀ ਵਾਰੀ ਦਸਤਾਰ ਸਜਾਈ। ਤੋ ਸਾਡਾ ਇਹੀ ਮਕਸਦ ਸੀਗਾ ਇਹਨੂੰ ਕਰਨ ਦਾ ਸਾਰਾ ਕਿ ਲੋਕਾਂ ਨੂੰ ਆਪਣੀ ਦਸਤਾਰ ਪ੍ਰਤੀ ਅਵੇਅਰਨੈਸ ਹੋਵੇ।
ਪਰ ਇਹਨਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਬਈ। ਮਨਾ ਤਾਂ ਵੀਰੇ ਦੇਖੋ, ਇਹ ਨਾਰਮਲ ਵਿਸਾਖੀ ਮੇਲਾ ਜਿਹੜਾ ਉਹ ਭੰਗੜਾ ਪਾ ਕੇ ਤੇ ਸਾਰਾ ਕੁਝ ਕਰਕੇ ਵੀ ਮਨਾ ਸਕਦੇ ਸੀ, ਪਰ ਇਹਨਾਂ ਨੇ ਜਿਹੜੇ ਉਹਦੇ ਨਾਲ ਖਾਲਸਾ ਸਥਾਪਨਾ ਦਿਵਸ ਹੈ ਉਹਨੂੰ ਵੀ ਮੁੱਖ ਰੱਖਦੇ ਹੋਏ ਜੋੜਿਆ। ਠੀਕ ਹੈ ਜੀ। ਦੂਸਰੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਕਿ ਛੋਟੇ ਛੋਟੇ ਬੱਚੇ, ਤੁਸੀਂ ਵੇਖਿਆ ਦੋ ਦੋ ਢਾਈ ਢਾਈ ਸਾਲ ਦੇ, ਤਿੰਨ ਤਿੰਨ ਸਾਲ ਦੇ, ਮਤਲਬ ਦਸ ਸਾਲ ਤੋਂ ਛੋਟੇ ਬੱਚਿਆਂ ਦੀ ਭਰਮਾਰ ਹੈ ਇੱਥੇ।
ਦਵਾਈ ਵੀ ਦੇ ਰਹੇ ਹੋ ਬੱਚਿਆਂ ਨੂੰ, ਦੁਕਾਨ ਤੇ ਤਾਂ ਵੇਖਦੇ ਆ ਤੁਸੀਂ ਵੇਚਦੇ, ਪਰ ਅੱਜ ਬੱਚਿਆਂ ਨੂੰ ਫ੍ਰੀ ਦੇ ਰਹੇ ਹੋ।
ਸੇਵਾਦਾਰ ਹੈਗੇ ਜੀ, ਜਿੱਥੇ ਮਹਾਰਾਜ ਨੇ ਬੁਲਾਇਆ ਹੈ, ਬੱਚੇ ਖੁਸ਼ ਹੋਣੇ ਚਾਹੀਦੇ। ਇੱਕ ਸੋਹਣੀ ਸਮਾਈਲ ਲਈ ਅਸੀਂ ਗਿਫਟ ਦੇ ਦਿੰਦੇ ਹਾਂ। ਸਾਡਾ ਪਹਿਲਾ ਹੀ ਅਸੂਲ ਹੈਗਾ, ਸਰਬੱਤ ਦਾ ਭਲਾ ਹੋਣਾ ਚਾਹੀਦਾ ਹੈ। ਗੁਰੂ ਟੋਏ, ਮੇਰੇ ਬੇਟੇ ਦਾ ਨਾਮ ਗੁਰੂ ਹੈ, ਤੇ ਬ੍ਰਾਂਡ ਮਤਲਬ ਕਿ ਉਹ ਹੋਣਾ ਚਾਹੀਦਾ ਹੈ ਤੇ ਸਭ ਦਾ ਫਾਇਦਾ ਹੁੰਦਾ ਹੋਵੇ। ਖਿਡੌਣਾ ਲਵੋ ਚਾਹੇ ਨਾ ਲਵੋ, ਸਾਡੇ ਸਟੋਰ 'ਚ ਕਹਿੰਦੇ ਪੰਜ ਕਦਮ ਚੜਾਣੇ ਬੜੇ ਔਖੇ ਨੇ, ਤਾਂ ਪਤਾ ਗਰਮੀ ਧੁੱਪ ਚੜ ਰਹੀ ਹੈ, ਸਕੂਲ ਖੁੱਲ ਗਏ ਨੇ, ਫਿਰ ਵੀ ਸਾਡੇ ਸਟੋਰ ਕੋਈ ਆਏਗਾ ਨਾ, ਵੈਸੇ ਗਿਫਟ ਪੱਕਾ ਹੈ।
ਸਿੱਖੀ ਦਾ ਬੂਟਾ ਲਾਇਆ ਕਲਗੀਆਂ ਵਾਲੇ ਨੇ, ਖਾਲਸਾ ਪੰਥ ਸਜਾਇਆ ਕਲਗੀਆਂ ਵਾਲੇ ਨੇ।
ਔਰ ਬੜੀ ਖੁਸ਼ੀ ਹੁੰਦੀ ਆ ਔਰ ਚੰਗਾ ਲੱਗਿਆ ਕਿ ਸਾਡੇ ਬੱਚੇ ਸਾਡੇ ਨਾਲ ਜੁੜ ਰਹੇ ਆ, ਧਰਮ ਨਾਲ ਜੁੜ ਰਹੇ ਆ, ਸਾਡੇ ਸੱਭਿਆਚਾਰ ਨਾਲ ਜੁੜ ਰਹੇ ਆ।
ਦਸਤਾਰ ਦਾ ਕੰਪੀਟੀਸ਼ਨ ਅਤੇ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ। ਇਹਨਾਂ ਨੇ ਵਿਸਾਖੀ ਦਾ ਕੰਪੀ ਵਿਸਾਖੀ ਦੇ ਲਈ ਬਹੁਤ ਸੋਹਣਾ ਕੀਤਾ ਹੈ।
ਵਧੀਆ ਲੱਗ ਰਿਹਾ?
ਹਾਂਜੀ।
ਕਿੱਥੋਂ ਆਏ?
ਲੁ- ਲੁਧਿਆਣਾ।
ਦਸਤਾਰ ਬੰਨ੍ਹਣੀ ਪਸੰਦ ਆ?
ਹਾਂਜੀ।
ਅੱਜ ਪੂਰਾ ਬਾਣਾ ਵੀ ਪਾਇਆ ਹੋਇਆ। ਹਮੇਸ਼ਾ ਹੀ ਪਾਉਂਦੇ ਹੋ?
ਹਾਂਜੀ।
ਹੂੰ।
ਇੱਥੇ ਦਸਤਾਰ ਦਾ ਕੰਪੀਟੀਸ਼ਨ ਵੀ ਚੱਲ ਰਿਹਾ, ਨਾਲੇ ਸਭ ਦੀਆਂ ਬਾਣੀਆਂ ਵੀ ਸੁਣੀਆਂ ਜਾ ਰਹੀਆਂ ਇੱਥੇ। ਤੇ ਹੁਣ ਅਜੇ ਅਗਲੀਆਂ ਬਾਣੀਆਂ ਦਾ ਕੰਪੀਟੀਸ਼ਨ ਜੇ ਅਗਲੀ ਵਾਰੀ ਹੋਏਗਾ ਤਾਂ ਫਿਰ ਫਿਰ ਰਿਪੀਟ ਜੋ ਅੱਜ ਹੋ ਰਿਹਾ, ਫਿਰ ਅਗਲੀ ਵਾਰੀ ਸੇਮ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਟੀਮ ਸੋਲਾਂ ਸੌ ਨੜਿੰਨਵੇਂ ਵੱਲੋਂ ਤੇ ਵੇਵਸ ਮਾਲ ਦੀ ਜਿਹੜੀ ਵੀ ਸਮੁੱਚੀ ਮੈਨੇਜਮੈਂਟ ਟੀਮ ਆ, ਉਹਨਾਂ ਵੱਲੋਂ ਇੱਕ ਅ, ਵਿਸਾਖੀ ਦਾ ਬਹੁਤ ਪਿਆਰਾ ਪ੍ਰੋਗਰਾਮ ਜਿਹੜਾ ਵੇਵਸ ਮਾਲ ਦੇ ਅੰਦਰ ਕਰਵਾਇਆ ਗਿਆ, ਜਿਹਦੇ ਵਿੱਚ ਟੀਮ ਸੋਲਾਂ ਸੌ ਨੜਿੰਨਵੇਂ ਦੀ ਡਿਊਟੀ ਲੱਗੀ ਸੀਗੀ ਕਿ ਅਸੀਂ ਇੱਥੇ ਦਸਤਾਰਾਂ ਦਾ ਇੱਕ ਲੰਗਰ ਲਾਇਆ। ਪਹਿਲਾਂ ਤਾਂ ਜਿੰਨੇ ਵੀ ਇੱਥੇ ਆਏ ਨੇ ਅ, ਲੁਧਿਆਣਵੀ, ਉਹਨਾਂ ਸਾਰਿਆਂ ਨੂੰ ਅ, ਦਸਤਾਰਾਂ ਸਜਾਈਆਂ। ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਐਸੇ ਮਿਲੇ ਕਿ ਜਿਨ੍ਹਾਂ ਨੇ ਪਹਿਲੀ ਵਾਰੀ ਦਸਤਾਰ ਸਜਾਈ। ਤੋ ਸਾਡਾ ਇਹੀ ਮਕਸਦ ਸੀਗਾ ਇਹਨੂੰ ਕਰਨ ਦਾ ਸਾਰਾ ਕਿ ਲੋਕਾਂ ਨੂੰ ਆਪਣੀ ਦਸਤਾਰ ਪ੍ਰਤੀ ਅਵੇਅਰਨੈਸ ਹੋਵੇ, ਉਹਨਾਂ ਦੇ ਮਨ 'ਚ ਪਿਆਰ ਜਾਗੇ ਕਿ ਪੱਗ ਵੀ ਇੱਕ ਸਾਡੇ ਪੰਜਾਬ ਦੀ, ਪੰਜਾਬੀਅਤ ਦੀ ਜਿਹੜੀ ਉਹ ਪਹਿਚਾਣ ਹੈ। ਤੇ ਅ, ਨਾਲ ਦੀ ਨਾਲ ਇੱਕ ਮੁਕਾਬਲਾ ਜਿਹੜਾ ਬੱਚਿਆਂ ਵਾਸਤੇ, ਪੰਦਰਾਂ ਸਾਲ ਤੋਂ ਘੱਟ ਜਿੰਨੇ ਵੀ ਬੱਚੇ ਨੇ ਉਹਨਾਂ ਲਈ ਇੱਕ ਮੁਕਾਬਲਾ ਰੱਖਿਆ ਗਿਆ ਤੇ ਉਹਨਾਂ ਨੂੰ ਅ, ਇਨਾਮ ਜਿਹੜੇ ਉਹ ਦਿੱਤੇ ਜਾਣੇ ਨੇ ਤੇ ਸਾਰੇ ਜਣੇ ਬੜਾ ਇੰਜੋਏ ਕਰ ਰਹੇ ਨੇ।
ਵੇਖਿਆ ਕਿ ਇਤਿਹਾਸ ਵੀ ਜਾਣੂ ਕਰਵਾ ਰਹੇ ਹੋ ਨਾਲ ਦੀ ਨਾਲ ਪੱਗਾਂ ਦੇ।
ਹਾਂਜੀ, ਉਹ ਇਹ ਆ ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਕੁਝ ਜਿਹੜੇ ਆ ਉਹ ਸਵਾਲ ਪੁੱਛੇ ਜਾ ਰਹੇ ਨੇ, ਪੰਜਾਬੀਅਤ ਨਾਲ ਸੰਬੰਧਿਤ ਊੜਾ ਐੜਾ ਸੁਣਿਆ ਜਾ ਰਿਹਾ, ਇਤਿਹਾਸ ਨਾਲ ਸੰਬੰਧਿਤ ਸਵਾਲ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਜਿਹੜੇ ਬੱਚੇ ਜਵਾਬ ਦੇ ਰਹੇ ਨੇ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਜਿਹੜੇ ਆ ਉਹ ਇਨਾਮ ਵੀ ਦਿੱਤੇ ਜਾ ਰਹੇ।
ਜਿਹੜੇ ਦਸਤਾਰ ਨਹੀਂ ਪਾਉਂਦੇ, ਆਪਣੀ ਸਿੱਖੀ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਮੈਂ ਤਾਂ ਇਹੀ ਗੱਲ ਕਹਿ ਸਕਦਾ ਕਿ ਇਹ ਪੱਗ ਜਿਹੜੀ ਹੈ ਇਹ ਸਿਰਫ ਕੁਝ ਗੱਜ ਦਾ ਕੱਪੜਾ ਨਹੀਂ ਹੁੰਦੀ। ਇਹ ਸਾਡੇ ਸ਼ਹੀਦਾਂ ਦੀ, ਪੰਜਾਬ ਦੀ ਵਿਰਾਸਤ ਦੀ, ਸਾਹਿਬਜ਼ਾਦਿਆਂ ਦੀ ਲਹੂ ਭਿੱਜੀ ਜਿਹੜੀ ਦਾਸਤਾਨ ਹੈ, ਉਹਦੀ ਵਿਰਾਸਤ ਸਾਡੇ ਸਿਰ ਤੇ ਕਮਾਨ ਦੇ ਰੂਪ 'ਚ ਬਖਸ਼ਿਸ਼ ਕਰਦੀ ਹੈ। ਤੇ ਜਿਹੜਾ ਵੀ ਬੰਦਾ ਪੱਗ ਬੰਨ੍ਹਦਾ ਉਹ ਇੱਕ ਜ਼ਿੰਮੇਵਾਰੀ ਮਹਿਸੂਸ ਕਰਦਾ, ਭਾਵੇਂ ਕਿਸੇ ਵੀ ਧਰਮ ਦਾ ਹੋਵੇ। ਤੋ ਇਹ ਭਾਰਤੀ ਵਿਰਾਸਤ ਹੈ, ਜਿੱਥੇ ਖਾਲਸਾਈ ਪਹਿਚਾਣ ਹੈ, ਬਾਣੇ ਦਾ ਹਿੱਸਾ ਹੈ, ਉੱਥੇ ਨਾਲ ਦੀ ਨਾਲ ਇਹ ਭਾਰਤੀ ਵਿਰਾਸਤ ਹੈ, ਇਹ ਜ਼ਿੰਮੇਵਾਰੀ ਦੇ ਅਹਿਸਾਸ ਵਜੋਂ ਦਸਤਾਰ ਹਮੇਸ਼ਾ ਦਿੱਤੀ ਜਾਂਦੀ ਹੈ। ਸੋ ਜਿਹੜੇ ਜਿਹੜੇ ਵੀ ਅੱਜ ਇਹ ਸਿਰ ਤੇ ਦਸਤਾਰਾਂ ਬੰਨ੍ਹ ਰਹੇ ਨੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਇੱਕ ਅਹਿਸਾਸ ਜ਼ਰੂਰ ਹੋਊਗਾ ਕਿ ਇਹ ਸਰਦਾਰੀ ਦਾ ਤਾਜ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਤੇ ਜਦੋਂ ਗੁਰੂ ਦੀ ਬਖਸ਼ਿਸ਼ ਹੀ ਤੁਹਾਡੇ ਸਿਰ ਤੇ ਆ ਗਈ ਤੇ ਇਸ ਤੋਂ ਵੱਡਾ ਵਿਸਾਖੀ ਵਾਲੇ ਦਿਨ ਤੁਹਾਡੇ ਲਈ ਹੋਰ ਤੋਹਫਾ ਕੀ ਹੋ ਸਕਦਾ?
ਪਿਛਲੀ ਵਾਰੀ ਵੀ ਕੀਤਾ ਸੀ, ਪਰ ਐਤਕੀ ਵੀ ਇਹ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਰੀ ਟੀਮ ਲੁਧਿਆਣੇ ਦੀ, ਸੋਲਾਂ ਸੌ ਨੜਿਨਵੇਂ ਸਰਦਾਰੀਆਂ ਟਰਸਟ ਪੰਜਾਬ ਸਮੁੱਚੀ ਟੀਮ, ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਇੱਕ ਮਾਲ ਦੇ ਵਿੱਚ ਕਈ ਪਾਬੰਦੀਆਂ ਹੁੰਦੀਆਂ, ਕਈ ਤਰ੍ਹਾਂ ਦੇ ਪ੍ਰੋਬਲਮਸ ਹੁੰਦੀਆਂ, ਪਰ ਇਹ ਚੀਜ਼ਾਂ ਵਧੀਆ ਹੋ ਰਹੀਆਂ ਕਿ ਮਾਲ ਦੇ ਵਿੱਚ ਅਸੀਂ ਦਸਤਾਰਾਂ ਦਾ ਲੰਗਰ ਲਾਇਆ ਹੋਇਆ। ਕੋਈ ਛੋਟੇ ਬੱਚੇ ਆ ਰਹੇ ਆ, ਨੌਜਵਾਨ ਆ ਰਹੇ ਆ, ਵੀਰ ਆ ਰਹੇ, ਭਰਾ ਆ ਰਹੇ, ਭੈਣਾਂ ਆ ਰਹੀਆਂ ਦਮਾਲੇ ਲਈ। ਉਹਨਾਂ ਦੇ ਸਿਰਾਂ ਤੇ ਅੱਜ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਦਸਤਾਰ ਬਖਸ਼ੀ ਸੀ। ਵਿਸਾਖੀ ਵਾਲੇ ਦਿਨ ਤੁਸੀਂ ਘਰੇ ਇੱਥੋਂ ਦਸਤਾਰ ਸਜਾ ਕੇ ਜਾ ਰਹੇ ਹੋ। ਅੰਗ ਨਾਲ ਇੱਕ ਸਿਰ ਤੇ ਇਕੱਲਾ ਕੱਪੜਾ ਨਹੀਂ ਗਾ, ਇਹ ਇੱਜ਼ਤ, ਮਾਣ, ਅਣਖ, ਇਹਦੇ ਵਿੱਚ ਸਾਰਾ ਕੁਝ ਫਿੱਟ ਹੋਇਆ ਹੋਇਆ। ਇਹੀ ਬੇਨਤੀ ਕਰਦੇ ਆ ਕਿ ਤੁਸੀਂ ਇਹਦੇ ਨਾਲ ਕੈਂਪਾਂ ਰਾਹੀਂ ਵੀ ਸਾਡੇ ਨਾਲ ਹਿੱਸਾ ਬਣੋ, ਅਸੀਂ ਤੁਹਾਨੂੰ ਦਸਤਾਰਾਂ ਸਿਖਾਵਾਂਗੇ। ਨੌਜਵਾਨਾਂ ਦੇ ਸਿਰਾਂ ਤੇ ਪੰਜਾਬ ਵਿੱਚ ਇੱਕ ਦਸਤਾਰ ਸਿਖਲਾਈ ਪ੍ਰਤੀ ਪਿਛਲੇ ਵੀਹ ਸਾਲਾਂ ਤੋਂ ਲੰਗਰ ਦਸਤਾਰਾਂ ਦੇ ਲਾਏ ਜਾ ਰਹੇ ਆ। ਉਸੇ ਤਹਿਤ ਅਸੀਂ ਇੱਕ ਅੱਜ ਵੇ ਮਾਲ ਦੇ ਵਿੱਚ ਇੱਕ ਬਹੁਤ ਸੋਹਣਾ ਉਪਰਾਲਾ ਵੀਰ ਹੁਣਾਂ ਦਾ ਕੀਤਾ ਹੋਇਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਗੁਰਸਾਹਿਬ ਸਿੰਘ, ਭਾਈ ਪਰਮਪਾਲ ਸਿੰਘ ਹੁਣਾਂ ਦਾ ਵੀ। ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ ਤਾਂ ਜੋ ਕਿ ਨੌਜਵਾਨਾਂ ਨੂੰ ਇੱਕ ਸਿੱਖੀ ਨਾਲ, ਬਾਣੇ ਨਾਲ, ਦਸਤਾਰ ਨਾਲ ਜੋੜਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੇਵਜ਼ ਮਾਲ ਨੂੰ ਮੈਂ ਆਪਣੇ ਵੱਲੋਂ ਵਧਾਈ ਵੀ ਦੇਣਾ ਚਾਹੁੰਦਾ ਵਾਂ ਤੇ ਇਹਨਾਂ ਦਾ thanks ਵੀ ਕਰਦਾ ਕਿ ਇਹਨਾਂ ਨੇ ਟੀਮ ਸੋਲਾਂ ਨੜਿਨਵੇਂ ਤੇ ਸਰਦਾਰੀਆਂ ਟਰਸਟ ਪੰਜਾਬ ਨੂੰ ਇਹ ਨਾਲ ਕੋਲੈਬੋਰੇਸ਼ਨ ਕਰਨ ਲਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇੱਕ ਜਿਹੜਾ ਕਮਰਸ਼ੀਅਲ ਅਦਾਰਾ ਹੁੰਦਾ ਹਨਾ, ਉਹਦਾ ਐਨ ਜੀ ਓ ਨਾਲ ਜਦੋਂ ਕੋਲੈਬੋਰੇਸ਼ਨ ਹੁੰਦੀ ਹੈ ਤਾਂ ਕਿੰਨੀਆਂ ਸਾਰੀਆਂ ਚੀਜ਼ਾਂ ਹੁੰਦੀਆਂ, ਪਰ ਇਹਨਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਬਈ। ਮਨਾ ਤਾਂ ਵੀਰੇ ਦੇਖੋ ਇਹ ਨਾਰਮਲ ਵਿਸਾਖੀ ਮੇਲਾ ਜਿਹੜਾ ਉਹ ਭੰਗੜਾ ਪਾ ਕੇ ਤੇ ਸਾਰਾ ਕੁਝ ਕਰਕੇ ਵੀ ਮਨਾ ਸਕਦੇ ਸੀ, ਪਰ ਇਹਨਾਂ ਨੇ ਜਿਹੜੇ ਉਹਦੇ ਨਾਲ ਖਾਲਸਾ ਸਥਾਪਨਾ ਦਿਵਸ ਹੈ ਉਹਨੂੰ ਵੀ ਮੁੱਖ ਰੱਖਦੇ ਹੋਏ, ਕਿਉਂਕਿ ਇਹ ਪੰਜਾਬ ਦੇ ਵਿੱਚ ਰਹਿੰਦੇ ਨੇ, ਲੁਧਿਆਣੇ 'ਚ ਰਹਿੰਦੇ ਨੇ ਹਨਾ, ਸੋ ਇੱਥੇ ਦੀਆਂ ਲੋਕਾਂ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਵੀ ਇਹਨਾਂ ਨੇ ਖਾਲਸਾ ਸਥਾਪਨਾ ਦਿਵਸ ਨੂੰ ਵੀ ਨਾਲ ਜੋੜਿਆ, ਠੀਕ ਹੈ ਜੀ, ਤੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਸੰਗਤ ਦੀ ਸੇਵਾ ਕਰ ਸਕੀਏ। ਸੋ ਇੱਥੇ ਬਹੁਤ ਸਾਰੇ ਵੀਰ ਭੈਣ ਜਿਹੜੇ ਨੇ, ਉਹ ਮਤਲਬ ਰੂਟੀਨ 'ਚ ਭਾਵੇਂ ਦਸਤਾਰ ਨਹੀਂ ਸਜਾ ਰਹੀਆਂ, ਉਹਨਾਂ ਨੂੰ ਕਦੇ ਮੌਕਾ ਨਹੀਂ ਮਿਲਿਆ ਦਸਤਾਰ ਸਜਾਉਣ ਦਾ, ਹਨਾ। ਜਦੋਂ ਇੱਥੇ ਆਉਂਦੇ ਆ, ਦਸਤਾਰ ਸਜਾਉਂਦੇ ਆ, ਆਪਣੀਆਂ ਫੋਟੋਆਂ ਖਿੱਚਦੇ ਆ, ਅੱਜ ਦੇ ਦਿਨ ਤੇ ਅਪਲੋਡ ਕਰਦੇ ਆ, ਤੇ ਕੋਈ ਪਤਾ ਮਹਾਰਾਜ ਦੀ ਕਿਤੇ ਤੇ ਮਿਹਰ ਹੋ ਜਾਣੀ, ਫਿਰ ਉਹਨੇ ਪੱਕੀ ਦਸਤਾਰ ਸਜਾਉਣ ਲੱਗ ਜਾਣੀ, ਹਨਾ। ਸੋ ਇਹ ਬਹੁਤ ਨਿੱਕਾ ਜਿਹਾ ਛੋਟਾ ਜਿਹਾ ਉਪਰਾਲਾ ਹੈ ਤੇ ਬਹੁਤ ਵੱਡੇ ਵੱਡੇ ਇਹਦੇ ਰਿਜ਼ਲਟ ਅਸੀਂ ਪਿਛਲੇ ਸਾਲਾਂ ਚ ਆਉਂਦੇ ਦੇਖੇ ਵੀ ਹੈ। ਦੂਸਰੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਕਿ ਛੋਟੇ ਛੋਟੇ ਬੱਚੇ, ਤੁਸੀਂ ਵੇਖਿਆ ਦੋ ਦੋ ਢਾਈ ਢਾਈ ਸਾਲ ਦੇ, ਤਿੰਨ ਤਿੰਨ ਸਾਲ ਦੇ, ਮਤਲਬ ਦਸ ਸਾਲ ਤੋਂ ਛੋਟੇ ਬੱਚਿਆਂ ਦੀ ਭਰਮਾਰ ਹੈ ਇੱਥੇ, ਜਿਹੜੇ ਦਸਤਾਰਾਂ ਸਜਾਉਣਾ ਚਾਹੁੰਦੇ, ਜਿਹੜੇ ਆਪਣੇ ਪੇਰੈਂਟਸ ਨੂੰ ਕਹਿ ਰਹੇ ਚਲੋ ਜੀ ਮੈਂ ਵੀ ਦਸਤਾਰ ਬੰਨਣੀ, ਹਨਾ।
ਹੂੰ, ਦਸਤਾਰ ਬਣ
ਫਿਰ ਦਸਤਾਰ ਬੰਨਣ ਤੋਂ ਬਾਅਦ ਜਦੋਂ ਉਹ ਸਵਾਲਾਂ ਦੇ ਜਵਾਬ ਦਿੰਦੇ ਆ, ਹਨਾ, ਪੈਂਤੀ ਅੱਖਰੀ ਸੁਣਾਉਂਦੇ ਆ, ਉਸ ਤੋਂ ਬਾਅਦ ਗਿਣਤੀਆਂ ਸੁਣਾਉਂਦੇ ਨੇ ਤੇ ਇਤਿਹਾਸ ਦੇ ਕੁਐਸਚਨ ਆਨਸਰ ਜਦੋਂ ਦੇ ਰਹੇ ਨੇ, ਉਹਨਾਂ ਨੂੰ ਗਿਫਟਸ ਮਿਲ ਰਹੇ ਨੇ, ਹਨਾ। ਸੋ ਘਰੇ ਜਾਣਗੇ, ਹਮੇਸ਼ਾ ਲਈ ਯਾਦ ਰੱਖਣਗੇ ਬਈ ਵਿਸਾਖੀ ਜਿਹੜਾ ਹੈ, ਹਨਾ, ਬਈ ਉਹ ਏਦਾਂ ਵੀ ਮਨਾਇਆ ਜਾਂਦਾ, ਹਨਾ।
ਦਸਤਾਰ ਮੁਕਾਬਲੇ ਲਈ ਲਾਸਟ ਕਾਲ, ਇਹ ਵੀ ਕੋਈ ਜੇ ਕਿਸੇ ਹੋਰ ਨੇ ਰਜਿਸਟ੍ਰੇਸ਼ਨ ਕਰਵਾਉਣੀ ਹੈ ਤਾਂ
ਵੀ ਇਹ ਨਹੀਂ ਆ ਵੀ ਮਤਲਬ ਤੁਸੀਂ ਸਿਰਫ ਹਾ ਹਾ ਹੀ ਹੁੜ ਹੁੜ ਕਰਕੇ, ਹਨਾ। ਜਿਹੜਾ ਇਤਿਹਾਸਿਕ ਖਾਲਸਾ ਸਥਾਪਨਾ ਦਿਵਸ ਹੈ, ਤੁਹਾਨੂੰ ਉਹ ਵੀ ਪਤਾ ਹੋਣਾ ਚਾਹੀਦਾ, ਜਿਹੜਾ ਪੰਜਾਬ ਦਾ ਪਿਛੋਕੜ ਹੈ, ਤੁਹਾਨੂੰ ਉਹ ਵੀ ਪਤਾ ਹੋਣਾ ਚਾਹੀਦਾ, ਹਨਾ, ਇਤਿਹਾਸ ਵੀ ਜਾਣੂ ਕਰਾਉਣਾ, ਹਨਾ।
ਇਤਿਹਾਸ ਵੀ ਜਾਣੂ ਕਰਵਾ।
ਸੋ ਦੋਵੇਂ ਚੀਜ਼ਾਂ ਜੇ ਸੇਮ ਡੇ ਆਉਂਦੀਆਂ, ਤੁਸੀਂ ਇਹ ਨਾ ਕਹੋ ਤੁਸੀਂ ਇੱਕ ਚੀਜ਼ ਮਨਾਓਗੇ ਤੇ ਦੂਜੇ ਨੂੰ ਭੁੱਲ ਜਾਓਗੇ, ਹਨਾ। ਠੀਕ ਹੈ, ਕਲਚਰਲ ਇਹਦੀ ਆਪਣੀ ਡਾਈਵਰਸਿਫਿਕੇਸ਼ਨ ਹੈ, ਹਨਾ, ਰਿਲੀਜੀਅਸਲੀ ਇਹਦੀ ਆਪਣੀ ਇੰਪੋਰਟੈਂਸ ਹੈ। ਸੋ ਦੋਨਾਂ ਦੀ ਇੰਪੋਰਟੈਂਸ ਜਿਹੜੀ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਕੰਪਲੀਟ ਜਿਹੜਾ ਪੈਕੇਜ ਆ, ਉਹ ਵੇਵਜ਼ ਮਾਲ, ਸਰਦਾਰੀਆਂ ਟਰਸਟ ਦੀ ਟੀਮ, ਟੀਮ ਸੋਲਾਂ ਨੜਿਨਵੇਂ ਨੇ ਕੰਬਾਈਨ ਹੋ ਕੇ ਜਿਹੜਾ ਕੀਤਾ, ਉਹ ਉਹਦੇ ਲਈ ਤੁਸੀਂ ਵੇਖ ਹੀ ਰਹੇ ਹੋ ਕਿੰਨਾ ਭਰਵਾਂ ਹੁੰਗਾਰਾ ਮਿਲਦਾ।
ਕਿੰਨੇ ਲੋਕਾਂ ਨੇ ਤੇ ਕਿੰਨੇ ਬੱਚਿਆਂ ਨੇ ਅੱਜ ਦਸਤਾਰ ਸਜਾਈ?
ਆ ਤਕਰੀਬਨ ਤਕਰੀਬਨ ਜਿਹੜਾ ਉਹ ਦੋ ਸੌ ਦੇ ਆਸ-ਪਾਸ ਜਿਹੜੇ ਆ ਵੱਡੇ ਪਲੱਸ ਬੱਚੇ ਮਿਲਾ ਕੇ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ, ਪੱਗਾਂ ਸਜਾਈਆਂ, ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਨੇ, ਦਮਾਲੇ ਸਜਾਏ ਆ, ਛੋਟੀਆਂ ਦਸਤਾਰਾਂ ਨੇ, ਵੱਡੀਆਂ ਨੇ, ਗੋਲ ਪਰਨੇ ਨੇ। ਸੋ ਜਿੱਦਾਂ ਜਿੱਦਾਂ ਦਾ ਮਨ ਹੈ, ਕਿਉਂਕਿ ਸਰਦਾਰੀਆ ਟਰਸਟ ਦੀ ਟੀਮ ਦੇ ਜਿਹੜੇ ਕੋਚਿਸ ਨੇ, ਉਹ ਪ੍ਰੋਫੈਸ਼ਨਲੀ ਇਸ ਕੰਮ 'ਚ ਮਾਹਿਰ ਨੇ ਕਿ ਬਈ ਜਿਹੜੀ ਵੀ ਤੁਸੀਂ ਦਸਤਾਰ ਕਹੋਗੇ, ਉਹ ਦਸਤਾਰ ਸਜਾਦਾ। ਸੋ ਮੈਂ ਅੱਜ ਦਾ ਇੱਕ ਵਾਕਿਆ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਇੱਕ ਬਜ਼ੁਰਗ ਜਿਹੜੇ ਸੀਗੇ ਅੱਸੀ ਪਚਾਸੀ ਸਾਲਾਂ ਦੇ, ਉਹ ਘਰੋਂ ਆਏ, ਹਨਾ, ਉਹ ਨਾਰਮਲ ਜਿੱਦਾਂ ਦਸਤਾਰ ਸਜਾਉਂਦੇ, ਇੰਨੇ ਸਾਲਾਂ ਤੋਂ ਦਸਤਾਰ ਸਜਾ ਕੇ ਆਏ। ਮੈਨੂੰ ਕਹਿੰਦੇ ਯਾਰ ਮੈਂ ਇੱਥੇ ਆ ਕੇ ਵੇਖਿਆ ਵੀ ਯਾਰ ਬੜੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ। ਕਹਿੰਦੇ ਮੈਂ ਕਿ ਫੰਕਸ਼ਨ ਤੇ ਜਾਣਾ, ਤੁਸੀਂ ਮੇਰੀ ਦਸਤਾਰ ਖੋਲ ਕੇ ਦੁਬਾਰਾ ਜਿਹੜੀ ਜਵਾਨਾਂ ਵਾਲੀ ਦਸਤਾਰ ਸਜਾ ਦੋਗੇ?
ਤੁਸੀਂ ਪੰਜਾਬੀ ਦੀ
ਸੋ ਉਹ ਬੰਨਤੀ ਉਹਨਾਂ ਦੇ ਤੇ ਉਹਨਾਂ ਨੇ ਮਤਲਬ ਸਾਡੇ ਨਾਲ ਇੰਨੀਆਂ ਭਰਵੀਆਂ ਫੋਟੋਆਂ ਕਰਾਈਆਂ ਵੀ ਅੱਜ ਉਹਨਾਂ ਨੂੰ ਲੱਗਿਆ ਵੀ ਬੜਾ ਸਪੈਸ਼ਲ ਡੇ ਆ, ਹਨਾ। ਸੋ ਇਹ ਵੀ ਇੱਕ ਮਤਲਬ ਪਿਆਰ ਦੇ ਸੁਨੇਹੇ ਵੰਡਣ ਦਾ, ਹਨਾ, ਫੈਸਟੀਵਲ ਮਨਾਉਣ ਦਾ ਇਹ ਤਰੀਕਾ ਵਾ, ਹਨਾ। ਮੇਰੇ ਨਾਲ ਗੁੱਡ ਟੌਇਜ਼ ਤੋਂ ਖੜੇ ਆ, ਹਨਾ, ਵੀਰ ਹੋਣੀ, ਇਹਨਾਂ ਨੇ ਮਤਲਬ ਛੋਟੇ ਛੋਟੇ ਬੱਚਿਆਂ ਨੂੰ ਇੰਨੇ ਸਾਰੇ ਟੌਇਜ਼ ਦਿੱਤੇ, ਹਨਾ। ਹੁਣ ਬੇਸਿਕਲੀ ਤਾਂ ਕੀ ਹੈ, ਦੇਖੋ ਇਹਨਾਂ ਦਾ ਪ੍ਰੋਫੈਸ਼ਨਲੀ ਵੀ ਹੈ, ਪਰ ਇਹ ਵੀ ਇੱਕ ਜਿਗਰਾ ਹੈ ਨਾ ਵੀ ਜਦੋਂ ਤੁਸੀਂ ਬੱਚਿਆਂ ਨੂੰ ਫ੍ਰੀ ਚ ਖਿਡੌਣੇ ਵੰਡ ਰਹੇ ਹੋ, ਹਨਾ, ਅੱਜ ਉਹਨਾਂ ਨੂੰ ਗਿਫਟ ਮਿਲੇ ਆ ਤੇ ਉਹ ਘਰੇ ਜਾ ਕੇ ਕਿੰਨਾ ਸਪੈਸ਼ਲ ਫੀਲ ਕਰਨਗੇ। ਸੋ ਇਹ ਬਹੁਤ ਸਾਰਾ ਜਿਹੜਾ ਮੇਲਾ, ਇਹ ਭਰਵਾਂ ਹੁੰਗਾਰਾ ਜਿਹੜਾ ਸਾਰਿਆਂ ਦੇ ਮਤਲਬ ਕਹਿ ਲਓ ਵੀ ਐਫਰਟ ਨਾਲ ਹੋਇਆ। ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ। ਆਨਰੇਬਲ ਪ੍ਰਿੰਸੀਪਲਸ, ਮੈਂਬਰ ਸਾਹਿਬਾਨ ਜਿਹੜੇ ਦੇਖਦੇ ਆ, ਮੈਂ ਧੰਨਵਾਦੀ ਹੈ ਪੰਜਾਬ ਦਾ। ਜੇ ਅਸੀਂ ਲੁਧਿਆਣੇ ਹੈਗੇ ਆ ਤੇ ਮੈਂ ਆਪਣੇ ਪੰਥ ਨੂੰ ਹਮੇਸ਼ਾ ਬਹੁਤ ਪਿਆਰ ਮੈਨੂੰ ਦਿੱਤਾ ਹੈਗਾ ਹੈ। ਤੇ- ਤੇ ਮੈਂ ਗੱਲ ਕਰਾਂ ਪੰਥ ਆਪਣੇ ਪ੍ਰਧਾਨ ਜੀ ਸੇਖੋਂ ਸਾਹਿਬ ਜੀ, ਮੈਂ ਟੀਮ ਸਾਹਿਬਾਨ ਮੈਂਬਰ ਮੈਂਬਰ ਨੇ ਖੁੱਲਾ ਲੰਗਰ ਲਾਇਆ ਦਸਤਾਰ ਦਾ।
ਇੱਧਰ ਪ੍ਰਾਈਜ਼ ਦਿਓ।
ਤੇ ਮੈਂ ਮਾਨ ਜਿੰਨੇ ਵੀ ਦੇਖੋ ਨੜਿਨਵੇਂ
ਦਸਤਾਰ ਕੋਚਿਸ ਨੂੰ ਬੇਨਤੀ ਆ ਕਿ ਜਿਹੜੇ ਜਿਹੜੇ ਬੱਚਿਆਂ ਦੇ ਤੁਸੀਂ ਸਜਾ ਰਹੇ ਹੋ, ਬਸ ਇਸ ਤੋਂ ਬਾਅਦ ਹੁਣ ਆਪਾਂ ਕੰਪੀਟੀਸ਼ਨ ਸ਼ੁਰੂ ਕਰਾਂਗੇ, ਇਹ ਲਾਸਟ ਨੇ।
ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸਰਦਾਰ ਮੇਰੇ ਭਰਾ ਆਏ ਨੇ ਤੇ ਮੈਂ ਗੱਲ ਕਰਾਂਗਾ, ਉੱਥੇ ਮੇਰੇ ਭੈਣਾਂ ਵੀ ਬੈਠੀਆਂ ਨੇ, ਬਜ਼ੁਰਗ ਮਾਤਾਵਾਂ ਵੀ ਬੈਠੀ, ਉਹ ਵੀ ਦਸਤਾਰ ਸਜਾ ਰਹੀਆਂ। ਤੇ ਏਦਾਂ ਹੀ ਕਹਿੰਦੇ ਜਿੰਦਾ ਵਸਦਾ ਰਵੇ ਮੇਰਾ ਪੰਜਾਬ। ਕਹਿੰਦੇ ਸੋਨੇ ਚਿੜੀ ਅੱਜ ਵੀ ਇੱਥੇ ਗੁਆਚੀ ਨਹੀਂ ਗਈ, ਸਾਡੇ ਦਿਲਾਂ 'ਚ ਵੀ ਹੈਗੀ ਹੈ। ਤੇ ਆਪਣੇ ਮਾਣ ਨਾਲ ਕਹਾਂਗੇ ਪੰਜਾਬ ਨੂੰ। ਕਹਿੰਦੇ ਇੱਕ ਵਰਡ ਹੈ ਸੇਖੋਂ ਸਾਹਿਬ ਲਈ ਵੀ ਤੇ ਵਾਈਬ੍ਰੈਂਟ ਵਿਸਾਖੀ ਲਈ ਵੀ, ਵੇ ਮਾਲ ਲਈ ਵੀ, ਸੋਲਾਂ ਸੌ ਨੜਿਨਵੇਂ ਟੀਮ ਦੇ ਲਈ ਵੀ, ਅਸੂਲ ਵੇ ਕਬੂਲ ਵੇ, ਕਬੂਲ ਵੇ ਅਸੂਲ ਵੇ, ਮੇਰੇ ਸ਼ਹਿਰ ਨੂੰ ਮਾਣ ਮੇਰੇ ਉੱਤੇ। ਮੈਂ ਤੁਹਾਨੂੰ ਆਦੀ ਪੰਜਾਬੀਅਤ ਤੇ ਸਭ ਨੂੰ ਲੱਖ ਲੱਖ ਵਧਾਈ। ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਔਰ ਨਵਾਂ ਸਾਲ ਸਭ ਨੂੰ ਬਹੁਤ ਮੁਬਾਰਕ ਹੋਵੇ।
ਅੱਜ ਟੁਆਏ ਵੀ ਦੇ ਰਹੇ ਹੋ ਬੱਚਿਆਂ ਨੂੰ, ਦੁਕਾਨ ਤੇ ਤਾਂ ਵੇਖਦੇ ਆ ਤੁਸੀਂ ਵੇਚਦੇ, ਪਰ ਅੱਜ ਬੱਚਿਆਂ ਨੂੰ ਫ੍ਰੀ ਦੇ ਰਹੇ ਹੋ।
ਸੇਵਾਦਾਰ ਹੈਗੇ ਜੀ, ਜਿੱਥੇ ਮਹਾਰਾਜ ਨੇ ਬੁਲਾਇਆ ਹੈ, ਬੱਚੇ ਖੁਸ਼ ਹੋਣੇ ਚਾਹੀਦੇ। ਇੱਕ ਸੋਹਣੀ ਸਮਾਈਲ ਲਈ ਅਸੀਂ ਗਿਫਟ ਦੇ ਦਿੰਦੇ ਹਾਂ। ਸਾਡਾ ਪਹਿਲਾਂ ਹੀ ਅਸੂਲ ਹੈਗਾ, ਸਰਬੱਤ ਦਾ ਭਲਾ ਹੋਣਾ ਚਾਹੀਦਾ ਹੈ। ਗੁਰੂ ਟੋਏ ਮੇਰੇ ਬੇਟੇ ਦਾ ਨਾਮ ਗੁਰੂ ਹੈ ਤੇ ਬ੍ਰਾਂਡ ਮਤਲਬ ਕਿ ਉਹ ਹੋਣਾ ਚਾਹੀਦਾ ਹੈ ਤੇ ਸਭ ਦਾ ਫਾਇਦਾ ਹੁੰਦਾ ਹੋਵੇ। ਖਿਡੌਣਾ ਲਵੋ ਚਾਹੇ ਨਾ ਲਵੋ, ਸਾਡੇ ਸਟੋਰ 'ਚ ਕਹਿੰਦੇ ਪੰਜ ਕਦਮ ਚੜਾਣੇ ਬੜੇ ਔਖੇ ਨੇ, ਤਾਂ ਪਤਾ ਗਰਮੀ ਧੁੱਪ ਚੜ ਰਹੀ ਹੈ, ਸਕੂਲ ਖੁੱਲ ਗਏ ਨੇ, ਫਿਰ ਵੀ ਸਾਡੇ ਸਟੋਰ ਕੋਈ ਆਏਗਾ ਨਾ, ਵੈਸੇ ਗਿਫਟ ਪੱਕਾ ਹੈ। ਮੈਂ ਥੈਂਕਫੁਲ ਸੋਲਾਂ ਸੌ ਨੜਿਨਵੇਂ ਟੀਮ ਦਾ ਕਰਨਾ ਚਾਹੁੰਦਾ ਨਾ, ਦਾਸ ਨੂੰ ਬੁਲਾਇਆ ਹੈ ਤੇ ਅੱਧੇ ਗਿਫਟ ਵੰਡਦੇ ਰਹੀਏ। ਸਾਰੇ ਦੇਖੋ ਭਰਾ ਕਿੰਨੇ ਵਧੀਆ ਹੋਮ ਆ ਕੇ ਪਹੁੰਚੇ ਨੇ।
ਕਿੰਨੇ ਬੱਚੇ ਆਏ ਅੱਜ?
ਅੱਜ ਖਾਲਸੇ ਦਾ ਸਾਜਨਾ ਦਿਵਸ ਹੈ, ਸਾਨੂੰ ਦਸਤਾਰ ਸਜਾ ਕੇ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਮਨ ਦੀ ਇੱਛਾ ਸੀ ਕਿ ਅਸੀਂ ਕੇਸ ਸਜਾ ਸਕੀਏ, ਵਾਹਿਗੁਰੂ ਜੀ ਅੰਗ ਸੰਗ ਬਣੇ।
ਮੈਂ ਇਹ ਵੀ ਸੁਣਿਆ ਕਹਿੰਦੇ ਕਿ ਵੀ ਹੁਣ ਅਸੀਂ ਲਗਾਤਾਰ ਰੋਜ਼ਾਨਾ ਸਜਾਉਣਾ ਹੈ।
ਕੋਸ਼ਿਸ਼ ਕਰਾਂਗੇ, ਵਾਹਿਗੁਰੂ ਜੀ ਮਿਹਰ ਕਰਨ ਤਾਂ।
ਹੂੰ ਪਹਿਲੀ ਵਾਰੀ ਸਜਾਇਆ ਜੀ?
ਹਾਂਜੀ।
ਪਹਿਲਾਂ ਕਦੇ ਨਹੀਂ ਸਜਾਇਆ?
ਨਹੀਂ।
ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਜ਼ਿਆਦਾ ਅੱਛਾ ਅੱਜ ਲੱਗ ਰਿਹਾ, ਸੱਚੀ ਵਿਸਾਖੀ ਮਨਾਈ ਹੈ।
ਹੂੰ ਵਿਸਾਖੀ ਮਨਾਈ ਹੈ। ਕੀ ਕਹੋਗੇ ਜਿਹੜੀ ਟੀਮ ਅੱਜ ਇੱਥੇ ਅਹ, ਦਸਤਾਰ ਦਾ ਜਿਹੜਾ ਫ੍ਰੀ ਕੈਂਪ ਲਾਇਆ?
ਬਹੁਤ ਅੱਛਾ ਉਪਰਾਲਾ, ਬਹੁਤ ਅੱਛਾ। ਜਿਹੜੇ ਸਾਡੇ ਯੁਵਾ ਬੱਚੇ ਨੇ, ਉਹਨਾਂ ਨੂੰ ਥੋੜਾ ਇਸ ਸਾਈਡ ਤਾਂ ਪਤਾ ਲੱਗੇਗਾ ਕਿ ਕਿ ਦਸਤਾਰ ਦੀ ਕੀ ਮਾਨਤਾ ਹੈ, ਕਿੰਨੀ ਕੁ ਜ਼ਰੂਰੀ ਹੈ ਦਸਤਾਰ ਸਜਾਉਣੀ।
ਜੀ।
ਤੇ ਅਸੀਂ ਜੇ ਘਰ ਦੇ ਮਾਵਾਂ, ਭੈਣਾਂ, ਬੀਬੀਆਂ ਅਗਰ ਅਗਰ ਇਸ ਚੀਜ਼ ਨੂੰ ਅੱਗੇ ਵਧਣਗੀਆਂ ਤੇ ਆਪੇ ਯੁਵਾ ਪੀੜ੍ਹੀ ਵੀ ਅੱਗੇ ਆਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਅੱਜ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਦਸਤਾਰ ਦਾ ਦਿਵਸ ਮਨਾਇਆ ਜਾ ਰਿਹਾ ਹੈ, ਉਹ ਬਹੁਤ ਹੀ ਨੇਕ ਉਪਰਾਲਾ ਹੈ, ਜਿਹਦੇ ਨਾਲ ਅਸੀਂ ਸਿੱਖੀ, ਮਤਲਬ ਊੜਾ ਤੇ ਬਾਣਾ, ਊੜਾ ਤੇ ਐੜਾ ਨੂੰ ਅਸੀਂ ਬਚਾ ਸਕਾਂਗੇ। ਊੜਾ ਤੇ ਜੋੜੇ ਦੀ ਅਸੀਂ ਪਹਿਚਾਨ ਹੈਗੇ ਖਾਲਸਾ ਸਾਜਨਾ ਦਿਵਸ ਜਿਹੜਾ ਹੈਗਾ। ਤੇ ਸਾਡੀ ਇੱਛਾ ਸੀ, ਦਿਲੀ ਇੱਛਾ ਸੀਗੀ ਕਿ ਅਸੀਂ ਵੀ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਜਾਈਏ ਤੇ ਵਾਹਿਗੁਰੂ ਸਾਡੇ ਤੇ ਕਿਰਪਾ ਕਰੇ। ਅਸੀਂ ਚਾਹਾਂਗੇ ਕਿ ਸਾਡੇ ਤੇ ਦਸਤਾਰ ਸਜ ਜਾਏ।
ਹਮੇਸ਼ਾ ਸਜੀ ਰਹੇ।
ਹਾਂਜੀ, ਹਮੇਸ਼ਾ ਸਜ ਜਾਏ। ਇੱਛਾ ਤਾਂ ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ ਨੂੰ।
ਕਿਵੇਂ ਦਾ ਫੀਲ ਹੋ ਰਿਹਾ?
ਅੱਜ ਮੈਂ ਬਹੁਤ ਲੱਕੀ ਮਹਿਸੂਸ ਕਰ ਰਹੀ ਹਾਂ, ਮਤਲਬ ਮੈਂ ਇੱਕ ਪੂਰੀ ਖਾਲਸਾ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹਾਂ ਕਿ ਮੈਂ ਗੁਰੂ ਗੋਬਿੰਦ ਸਾਹਿਬ ਜੀ, ਮਾਤਾ ਸਾਹਿਬ ਕੌਰ ਦੀ ਬੇਟੀ ਹਾਂ ਤੇ ਅੱਜ ਮੈਨੂੰ ਬਹੁਤ ਆਪਣੇ ਆਪ ਤੇ ਪ੍ਰਾਊਡ ਹੋ ਰਿਹਾ।
ਬਾਕੀ ਜਿਹੜਾ ਇਹ ਇਵੈਂਟ ਦਾ ਸੰਬੰਧ ਆ, ਇਹ ਸਾਡੀ ਟੀਮ ਸੋਲਾਂ ਸੌ ਨੜਿਨਵੇਂ ਵੱਲੋਂ ਅਸੀਂ ਹਰ ਸਾਲ ਵਿਸਾਖੀ ਵਾਲੇ ਦਿਨ ਪੱਗਾਂ ਦਾ ਲੰਗਰ ਲਾਉਂਦੇ ਆ ਤੇ ਪੰਜਾਬੀ ਸੰਬੰਧੀ, ਗੁਰਸਿੱਖੀ ਸੰਬੰਧੀ, ਸਿੱਖੀ ਸੰਬੰਧੀ, ਗੁਰਮੁਖੀ ਸੰਬੰਧੀ ਆਮ ਬੱਚਿਆਂ ਨੂੰ ਕੁਐਸਚਨ ਕਰੀਦੇ ਆ, ਆਡੀਅੰਸ ਨੂੰ ਕੁਐਸਚਨ ਕਰੀਦੇ ਆ। ਫਿਰ ਜਿਹੜਾ ਬੱਚਾ ਪਾਰਟਿਸਿਪੇਟ ਕਰਦਾ, ਉਹਨਾਂ ਨੂੰ ਕੁਛ ਨਾ ਕੁਛ ਇਨਾਮ ਦਿੱਤੇ ਜਾਂਦੇ ਆ। ਬਸ ਉਹੀ ਪਿਰਤ ਨੂੰ ਤੋਰਦੇ ਹੋਏ ਐਤਕੀ ਵੇਵ ਮਾਲ ਦੇ ਵਿੱਚ ਇਹਨਾਂ ਦੀ ਵੇਵ ਮਾਲ ਦੇ ਮੈਨੇਜਮੈਂਟ ਦੇ ਸਹਿਯੋਗ ਨਾਲ ਪਿਛਲੇ ਤਿੰਨ ਸਾਲ ਤੋਂ ਅਸੀਂ ਇੱਥੇ ਕਰ ਰਹੇ ਹਾਂ। ਪਹਿਲਾਂ ਸਰਾਭਾ ਨਗਰ ਮਾਰਕੀਟ ਕਰਦੇ ਹੁੰਦੇ ਸੀ ਔਰ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ। ਛੋਟੇ ਛੋਟੇ ਬੱਚੇ ਪਹਿਲੀ ਪੌੜੀ ਦਾ ਪਾਠ, ਜਪਜੀ ਸਾਹਿਬ ਦਾ ਪਾਠ, ਪੈਂਤੀ ਗਿਣਤੀ, ਇਹੋ ਜਿਹੇ ਕੁਐਸਚਨ ਉਹਨਾਂ ਨੂੰ ਕੀਤੇ ਗਏ ਔਰ ਖੁਸ਼ੀ ਹੋਈ। ਅਸੀਂ ਸੋਚਦੇ ਹਾਂ ਕਿ ਸਾਡੇ ਬੱਚੇ ਭੁੱਲਦੇ ਜਾ ਰਹੇ ਆ, ਪਰ ਬੱਚਿਆਂ ਨੇ ਜਪਜੀ ਸਾਹਿਬ ਦਾ ਪਾਠ ਤੱਕ ਜ਼ੁਬਾਨੀ ਸੁਣਾਇਆ ਛੋਟੇ ਛੋਟੇ ਬੱਚਿਆਂ ਨੇ, ਔਰ ਬੜੀ ਖੁਸ਼ੀ ਹੁੰਦੀ ਆ ਔਰ ਚੰਗਾ ਲੱਗਿਆ ਕਿ ਸਾਡੇ ਬੱਚੇ ਸਾਡੇ ਨਾਲ ਜੁੜ ਰਹੇ ਆ, ਧਰਮ ਨਾਲ ਜੁੜ ਰਹੇ ਆ, ਸਾਡੇ ਸੱਭਿਆਚਾਰ ਨਾਲ ਜੁੜ ਰਹੇ ਆ।
ਕਿੰਨੇ ਬੱਚੇ ਆਏ ਜੀ ਅੱਜ ਜਿਹਨਾਂ ਨੇ ਦਸਤਾਰਾਂ ਸਜਾਈਆਂ?
ਮੇਰੇ ਹਿਸਾਬ ਨਾਲ ਦਸ ਸਾਲ ਤੋਂ ਛੋਟੀ ਉਮਰ ਦੇ ਹੀ ਪੰਜਾਹ ਕੁ ਬੱਚਿਆਂ ਦੇ ਹੋ ਗਈਆਂ ਨੇ। ਬਾਕੀ ਉਹਨਾਂ ਦੇ ਪੇਰੈਂਟਸ ਵੀ ਸਜਾ ਰਹੇ ਨੇ, ਜਿਹੜੇ ਸਿਰੋਂ ਮੋਨੇ ਨੇ ਮੇਰੇ ਵਰਗੇ ਤੇ ਜਿਨ੍ਹਾਂ ਨੇ ਵਾਲ ਕਟਾਏ ਹੋਏ ਨੇ, ਉਹ ਸਜਾ ਰਹੇ ਨੇ। ਟੋਟਲ ਮੇਰੇ ਹਿਸਾਬ ਨਾਲ ਅਸੀਂ ਡੇਢ ਦੋ ਸੌ ਦੇ ਨੇੜੇ ਤੇੜੇ ਦਸਤਾਰ ਸਜਾ ਚੁੱਕੇ ਹਾਂ।
ਦੇਖੋ ਸਰ, ਅੱਜ ਅ, ਉਹ ਵੀ ਆਏ ਨੇ ਲੋਕ ਜਿਹੜੇ ਜਿਨ੍ਹਾਂ ਨੇ ਪਹਿਲੀ ਵਾਰੀ ਸਜਾਈ ਤੇ ਉਹ ਕਹਿੰਦੇ ਨੇ ਵੀ ਅਸੀਂ ਹੁਣ ਅੱਜ ਤੋਂ ਹੀ ਸਜਾਣੀ ਸ਼ੁਰੂ ਕਰਾਂਗੇ।
ਬਿਲਕੁਲ, ਕਈਆਂ ਨੇ ਪਹਿਲੀ ਵਾਰੀ ਸਜਾਈ ਆ, ਕਈ ਲੇਡੀਜ਼ ਦਮਾਲੇ ਸਜਾ ਕੇ ਗਈਆਂ ਨੇ। ਮਤਲਬ ਹਰ ਬੱਚੇ ਨੂੰ ਇੱਕ ਚੰਗਾ ਲੱਗ ਰਿਹਾ, ਸ਼ੌਂਕ ਹੋ ਜਾਗ ਰਿਹਾ ਔਰ ਇਹ ਸਾਡਾ ਸੱਭਿਆਚਾਰ ਆ, ਦਸਤਾਰ ਸਜਾਉਣੀ ਮਾਣ ਵਾਲੀ ਗੱਲ ਆ ਤੇ ਬਹੁਤ ਚੰਗਾ ਵਾ। ਸਾਡੀ ਟੀਮ ਇਦਾਂ ਦੇ ਐਫਰਟ ਕਰਦੀ ਰਹਿੰਦੀ ਆ ਔਰ ਅਸੀਂ ਵੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਆਪਣੇ ਸੱਭਿਆਚਾਰ ਨਾਲ ਜੁੜੋ, ਆਪਣੇ ਆਪਣੇ ਧਰਮ ਦੇ ਪੱਕੇ ਹੋਵੋ, ਦੂਜੇ ਧਰਮਾਂ ਦੀ ਰਿਸਪੈਕਟ ਕਰੋ।